ਤੇਰਾਂ ਮਾਡਲ ਹੈ, ਮੋਗੇ ਦਾ ਨੰਬਰ ਹੈ।
ਤੇਰਾਂ।
ਪਾਰਟੀ ਕਿੰਨੀ ਦੇ ਨਾਮ ਹੈ ਇਹ?
ਹਾਂਜੀ, ਇਹ ਦੂਜੀ ਪਾਰਟੀ ਦੇ ਨਾਮ ਆ।
ਅਲਾਏ ਟਾਇਰ ਵਧੀਆ ਲੱਗੇ ਹੋਏ ਆ ਹੈ।
ਐਨ ਪੂਰੇ ਵਧੀਆ ਲਵਾਏ ਆ।
ਧਰਮੇ ਵਿੱਚੋਂ ਚੈੱਕ ਕਰਵਾਈ ਗੱਡੀ ਥੋੜੀ ਜੀ। ਭਾਈ ਇਹਦੀ ਕੀ ਗੱਲ ਹੈ, ਇਹਦੀ ਕੀ ਡਿਮਾਂਡ ਹੈ ਗੱਡੀ ਦੀ, ਕਿੰਨੇ ਦੀ ਦੇਣੀ ਆ ਇਹ?
ਇਹਦੀ ਪੱਟੀ ਪਾ ਅੱਜ ਇਹਦਾ ਦੇਣ ਵਾਲਾ ਰੇਟ ਰੱਖ ਦੇਣਾ ਦੋ ਲੱਖ ਤੇ ਪਚਾਸੀ ਹਜ਼ਾਰ ਦੀ ਦੇ ਦੇਣੀ ਆ।
ਬੋਲੋ। ਹਾਂ
ਇੱਕ ਤਾਂ ਚੁਰੰਜਾ ਸੌ ਨੰਬਰ ਆ ਛੋਟਾ, ਦੂਜਾ ਇਹਦੀ ਸਭ ਤੋਂ ਵੱਡੀ ਖਾਸੀਅਤ ਇਹ ਆ, ਇਹ ਆਟੋਮੈਟਿਕ ਆ, ਆਟੋਮੈਟਿਕ ਆ।
ਹੂੰ ਅਸੀਂ ਆਟੋਮੈਟਿਕ ਹੈ, ਠੀਕ ਹੈ ਜੀ।
ਭਾਈ ਡਿਮਾਂਡ ਆ ਨਾ ਇਹਦੀ ਇਦਾਂ ਆ, ਦੇਣ ਵਾਲਾ ਇੱਕ ਰੇਟ ਆ ਦੋ ਲੱਖ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਇਹ ਸੱਤ ਮਾਡਲ ਹੈ, ਇਹਦਾ ਨੰਬਰ ਹੈਗਾ ਤੀਗਾ ਹਰਿਆਣੇ ਦਾ।
ਸੱਤ ਮਾਡਲ ਆ ਪੱਟੀ ਪਾ, ਹਰਿਆਣੇ ਦਾ। ਹਾਂ,
ਹੁਣ ਇਹਦਾ ਜਿਹੜਾ ਮਤਲਬ ਥੋੜੀ ਮੋਟੀ ਲੀਕਿੰਗ ਦੀ ਸਮੱਸਿਆ ਤੇ ਕਰਵਾਤਾ, ਕਿੰਨੇ ਦਾ ਦਵਾਂਗੇ ਆਪਾਂ ਇਹ?
ਉਹ ਕਰਾਤਾ ਸੈੱਟ। ਇਹ ਪੱਟੀ ਇਹ ਦੇ ਦਾਂਗੇ ਸਵਾ ਦੋ ਲੱਖ ਦਾ, ਦੋ ਲੱਖ ਪੱਚੀ ਹਜ਼ਾਰ ਦਾ ਦੇ ਦਾਂਗੇ,
ਚੱਕੋ ਮਿੱਤਰੋ, ਸੱਤ ਮਾਡਲ ਦੋ ਲੱਖ ਤੇ ਪੱਚੀ ਹਜ਼ਾਰ ਦਾ, ਸਾਢੇ ਸੱਤ ਲੱਖ ਦੀ ਦੇਣੀ ਆ।
ਸਾਢੇ ਸੱਤ ਦੀ ਦੇ ਦਾਂਗੇ।
ਚੌਦਾਂ ਮਾਡਲ ਹੈ, ਸਾਢੇ ਸੱਤ ਲੱਖ ਦੀ ਦਵਾਂਗੇ।
ਹਾਂਜੀ, ਪਹਿਲੇ ਨਾਂ ਦੀ ਕਾਰ ਆ, ਚੌਦਾਂ ਮਾਡਲ ਆ, ਇੰਸ਼ੋਰੈਂਸ ਫੁੱਲ ਆ, ਦੋ ਹੀ ਚਾਬੀਆਂ,
ਠੀਕ ਹੈ ਜੀ। ਜੀ ਅੱਛਾ, ਫੁੱਲ ਸੋਰਸ ਆ, ਦੋਨੇ ਚਾਬੀਆਂ ਮਿਲਣਗੀਆਂ, ਮੋਗੇ ਦਾ ਨੰਬਰ ਹੈ, ਨੰਬਰ ਵੀ ਅੱਸੀ ਇਕਿਆਸੀ ਹੈ, ਚੌਦਾਂ ਮਾਡਲ।
ਫੁੱਲ ਇੰਸ਼ੋਰੈਂਸ, ਦੋਨੇ ਹੀ ਚਾਬੀਆਂ। ਇਹਦਾ ਇੱਕ ਚੱਕਰ ਆ, ਚੌਦਾਂ ਮਾਡਲ ਆ।
ਚੱਲੀ ਕਿੰਨੀ ਹੋਣੀ ਆ ਫਿਰ ਇਹ?
ਇਹ ਚੱਲੀ ਪੱਟੀ ਰੀਜਨਲ ਆ, ਬੈਕ ਨਹੀਂ ਕੀਤਾ ਮੀਟਰ, ਇੱਕ ਲੱਖ ਪੱਚੀ ਹਜ਼ਾਰ ਚੱਲੀ ਆ, ਪੱਚੀ ਹਜ਼ਾਰ ਚੱਲੀ ਰੀਜਨਲ।
ਇੱਕ ਲੱਖ ਤੇ ਪੱਚੀ ਹਜ਼ਾਰ ਚੱਲੀ ਹੋਈ ਹੈ, ਚੌਦਾਂ ਮਾਡਲ ਹੈ, ਪੰਜਾਬ ਨੰਬਰ ਹੈ।
ਹਾਂ, ਅੰਦਰੋਂ ਇੰਟੀਰੀਅਲ ਦਿਖਾ, ਨਵਾਂ ਪਿਆ ਹੈ ਨਾ।
ਕਰਵਾਤਾ ਚੈੱਕ ਅੰਦਰੋਂ ਤਾਂ। ਤੇ ਮੈਨੂੰ ਇਹ ਦੱਸ ਬਈ, ਇਹਦਾ ਕੋਈ ਜਾਇਜ਼ ਜਾਇਜ਼ ਰੇਟ ਦੱਸ।
ਪੱਟੀ ਜਿੱਦਾਂ ਤੂੰ ਕਹੂੰਗਾ ਕਰ ਲਾਂਗੇ, ਤੂੰ ਵੀ ਘੁੰਮਦਾ ਫਿਰਦਾ ਰਹਿਣਾ, ਦੱਸ ਬੋਲ ਕਿੱਦਾਂ ਕਰੀਏ।
ਹਾਂ ਨਹੀਂ, ਤੁਸੀਂ ਥੋੜਾ ਮੰਗੋ ਤਾਂ ਸਹੀ, ਮੈਨੂੰ ਦੱਸੋ ਫਿਰ।
ਇਹਦਾ ਕਿੰਨਾ ਮੰਗ ਲਈਏ? ਤਿੰਨ ਮੰਨ,
ਤੈਨੂੰ ਤਾਂ ਬੋਲਾ ਹੈ, ਤੂੰ ਥੋ ਜਾਇਜ਼ ਜਾਇਜ਼ ਦੇਣ ਲੈਣ ਵਾਲੀ ਗੱਲ ਕਰ ਤੂੰ।
ਫਿਰ ਤੂੰ ਦੱਸ ਦੇ ਕੀ ਕਹਿਣਾ, ਤੂੰ ਦੱਸ ਦੇ, ਆਪਾਂ ਏਦਾਂ ਹੀ ਦੇ ਦੇਣੀ ਗੱਡੀ, ਜੋ ਤੂੰ ਕਹਿ ਦੂੰਗਾ ਕਰ ਦਾਂਗੇ।
ਹਾਂ ਹੈਂ,
ਇਹ ਚੋਂ ਜੋ ਤੂੰ ਕਹਿ ਦੂੰਗਾ ਕਰ ਦਾਂਗੇ।
ਥੋੜੇ ਦੱਸ ਤਾਂ ਸਹੀ, ਰੇਟ ਤਾਂ ਦੱਸਣਾ।
ਰੇਟ ਤੈਨੂੰ ਕਿਹਾ ਤਿੰਨ ਲੱਖ ਕਹਿਤਾ ਆਪਾਂ ਤੈਨੂੰ, ਹੁਣ ਜੋ ਤੂੰ ਕਰਨਾ ਤੂੰ ਕਰ ਦੇ, ਜੋ ਕਹੂੰਗਾ ਆਪਾਂ ਮੰਨ ਲਾਂਗੇ ਇਹਦਾ, ਕਹਿ ਦੇ
ਹੈਂ, ਕਹਿੰਦਾ ਇੱਕੋ ਇੱਕ ਰੇਟ ਦੋ ਲੱਖ ਤੇ ਸੱਤਰ ਹਜ਼ਾਰ ਦੀ ਗੱਡੀ ਬਣੂ। ਓਕੇ ਆ, ਚੱਕੋ ਮਿੱਤਰੋ ਲੈ
ਬਸ ਠੀਕ ਆ। ਤੈਨੂੰ ਜਿਹੜਾ ਜੇ ਚ ਤੈਨੂੰ ਕਹਿਤਾ ਕਹਿਤਾ। ਇਹ ਬਾਈ bumper to bumper original car ਆ ਭਾਵਾਂ।
Safari bumper to bumper original.
ਇਹਦਾ ਪਹਿਲਾਂ ਘੇਰਾ ਘੁਮਾ ਗੱਡੀ ਦਾ ਦਿਖਾ ਤੇ ਲੋਏ ਟਾਇਰ ਦਿਖਾ
ਤਰ ਮੈਂ ਕਰਵਾ ਕਰਾਂ ਚੈੱਕ ਵੀ ਚਾਰੇ ਪਾਸੇ ਗੇੜਾ ਦੇ ਕੇ ਆ, ਬਲੈਕ ਰੰਗ ਦੀ ਆ ਸਫਾਰੀ।
ਤੇ ਕਾਲੇ ਸ਼ੀਸ਼ੇ ਆ, ਤੇ ਗੱਡੀ ਇੰਜਨ ਗੇਅਰ ਦੀ ਇਦਾਂ ਦੀ ਆ, ਨਵੀਂ ਪਈ, ਰੁਪਈਆ ਪਈ ਇੰਜਨ ਗੇਅਰ ਦੀ।
ਹੂੰ ਨੰਬਰ ਵੀ ਬੜਾ ਘੈਂਟ ਆ, ਪੀ ਬੀ ਪੈਂਹਠ ਜ਼ੀਰੋ ਪੰਜ ਸੌ ਪੱਚੀ ਨੰਬਰ। ਵਿੱਚੋਂ ਚੈੱਕ ਕਰਾ ਇਹਨੂੰ, ਖੁੱਲੇ ਗੱਡੀ। ਅਰੇ ਮੈਂ ਓਏ ਗੱਡੀ ਬਹਿ ਜਾ ਬਹਿ ਜਾ ਕਰਾਉਂਦੀ ਆ। ਲਵੇ ਫੋਰਚੂਨਰ ਖੜੀ ਆ, ਉਧਰ ਨਹੀਂ ਲੋਕ ਝਾਕਦੇ, ਇੱਧਰ ਨੂੰ ਝਾਕਦੇ ਆ। ਹੈਂ, ਅਲਾਏ ਤੇ ਟਾਇਰ ਕਰਵਾਈ ਚੈੱਕ। ਮਾਡਲ ਬਾਰਾਂ, bumper to bumper original ਹੈ।
ਬਾਰਾਂ model, ਰੀਜਨਲ ਰੀਜਨਲ ਐਨ ਪੂਰੀ ਜੈਨੂਅਨ ਕਾਰ ਆ, ਨਵੇਂ ਵਰਗੀ ਕਾਰ ਬਈ।
ਤੇ
ਪੈਂਹਠ ਹਜ਼ਾਰ ਏਜੰਸੀ ਰਿਕਾਰਡ ਚੱਲੀ ਆ, ਏਜੰਸੀ ਰਿਕਾਰਡ।
ਕੀ ਡਿਮਾਂਡ? ਪੈਂਹਠ ਹਜ਼ਾਰ ਚੱਲੀ ਹੋਈ ਹੈ। ਓਨਰ ਕਿਵੇਂ ਹੋਏ ਗੱਡੀ?
ਓਨਰ ਇਹ ਪੱਟੀ ਪਾ ਪਹਿਲੇ ਓਨਰ ਹੀ ਆ।
ਲੈ ਵੀ ਮਿੱਤਰੋ, ਅੱਜ ਦੁਬਾਰਾ ਨਾ ਆਪਾਂ ਗੰਨਾ ਪਿੰਡ ਦੇ ਵਿੱਚ ਪਹੁੰਚ ਗਏ, ਉਸੇ ਹਵੇਲੀ ਦੇ ਵਿੱਚ ਪਹੁੰਚ ਗਏ ਜਿੱਥੇ ਬਹੁਤ ਸਾਰੀਆਂ ਗੱਡੀਆਂ ਖੜੀਆਂ ਹੁੰਦੀਆਂ ਨੇ।
ਤੁਸੀਂ ਅਕਸਰ ਹੀ ਵੇਖਿਆ ਹੋਣਾ, ਕਿਉਂਕਿ ਸੁੱਖਾ ਭਰਾ ਬਹੁਤ ਵਾਜਬ ਰੇਟ ਦੇ ਵਿੱਚ ਵਧੀਆ ਗੱਡੀਆਂ ਸੇਲ ਕਰਦਾ ਹੈ। ਤੇ ਅੱਜ ਕਾਫੀ ਸਾਰੀਆਂ ਗੱਡੀਆਂ ਆਪਾਂ ਦੁਬਾਰਾ ਫੇਰ ਦਿਖਾਉਣੀਆਂ ਨੇ, ਕੱਲੀ ਕੱਲੀ ਗੱਡੀ ਦੀ ਡਿਟੇਲ ਦੱਸਾਂਗੇ। ਜਿਵੇਂ ਉਧਰਲੇ ਪਾਸੇ ਤਾਂ ਖੜੀ ਆ ਵਰਨਾ ਗੱਡੀ, ਇਧਰਲੇ ਪਾਸੇ ਖੜੀ ਆ ਟਾਟਾ ਸਫਾਰੀ, ਇਧਰਲੇ ਪਾਸੇ ਐਕਸ ਯੂ ਵੀ ਪੰਜ ਸੌ ਖੜੀ ਹੈ, ਇਧਰਲੇ ਪਾਸੇ ਜਮਦੂਤ ਦਾ ਝੋਟਾ ਫੋਰਚੂਨਰ ਖੜੀ ਹੈ ਤੇ ਨਾਲ ਇਹਦੇ ਆਡੀ ਖੜੀ ਹੈ, ਉਧਰਲੇ ਪਾਸੇ ਵਰਨਾ ਤੇ ਇਧਰਲੇ ਪਾਸੇ ਖੜੀ ਹੈ ਸਵਿਫਟ ਗੱਡੀ। ਸੁੱਖੇ ਭਾਜੀ, ਅੱਜ ਗੱਡੀਆਂ ਆਪਣੇ ਲਈ ਹੈਗੀਆਂ ਨੇ ਕਾਫੀ, ਕੱਲੀ ਕੱਲੀ ਦੀ ਡਿਟੇਲ ਦੱਸਣੀ।
ਹਾਂਜੀ,
ਆਪਾਂ ਸ਼ੁਰੂਆਤ ਕਰਦੇ ਹਾਂ ਸਵਿਫਟ ਗੱਡੀ ਤੋਂ।
ਠੀਕ ਹੈ ਜੀ।
ਕਿੰਨਾ ਮਾਡਲ ਹੈ ਗੱਡੀ, ਮੈਨੂੰ ਐਂ ਦੱਸੋ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ।
ਤੇਰਾਂ ਮਾਡਲ ਹੈ ਜੀ।
ਹਾਂਜੀ, ਲੋਏ ਟਾਇਰ, ਗੱਡੀ ਸਾਰੀ ਰੀਜਨਲ ਆ, ਕੋਈ ਪੀਸ ਨਹੀਂ ਚੇਂਜ ਇਹਦਾ, ਕੋਈ ਐਕਸੀਡੈਂਟ ਨਹੀਂ ਗੀ, ਕੋਈ ਪੇਂਟ ਨਹੀਂ ਗੀ।
ਕੰਡੀਸ਼ਨ ਦੀ ਸਾਰੀ ਓਰੀਜਨਲ ਹੋਊ ਇਹ? ਓਕੇ, ਹਾਂਜੀ, ਹੂੰ, ਓਕੇ,
ਟੱਚਿੰਗ ਹੋ ਸਕਦੀ ਹਲਕੀ ਫੁਲਕੀ, ਬੰਪਰ ਬੁੰਪਰ ਹੋ ਗਿਆ ਜਿੱਦਾਂ ਕੋਈ ਮਾੜਾ ਮੋਟਾ ਪੀਸ ਹੋ ਗਿਆ, ਤੇ ਮੇਜਰ ਐਕਸੀਡੈਂਟ ਕੋਈ ਨਹੀਂ, ਕੋਈ ਪੀਸ ਨਹੀਂ ਬਦਲਿਆ।
ਠੀਕ ਹੈ ਜੀ। ਹੂੰ ਹੂੰ ਓਕੇ, ਤੇਰਾਂ ਮਾਡਲ ਹੈ, ਮੋਗੇ ਦਾ ਨੰਬਰ ਹੈ।
ਤੇਰਾਂ।
ਪਾਰਟੀ ਕਿੰਮੀ ਦੇ ਨਾਮ ਹੈ ਇਹ?
ਹਾਂਜੀ, ਇਹ ਦੂਜੀ ਪਾਰਟੀ ਦੇ ਨਾਮ ਆ, ਐਨ ਪੂਰੇ ਵਧੀਆ ਲਵਾਏ ਆ।
ਅਲਾਈ ਟਾਇਰ ਵਧੀਆ ਲੱਗੇ ਹੋਇਆ ਹੈ। ਧਰਮੇ ਵਿੱਚੋਂ ਚੈੱਕ ਕਰਵਾਈ ਗੱਡੀ ਥੋੜੀ ਜੀ। ਭਾਈ ਇਹਦੀ ਕੀ ਗੱਲ ਹੈ, ਇਹਦੀ ਕੀ ਡਿਮਾਂਡ ਹੈ ਗੱਡੀ ਦੀ, ਕਿੰਨੇ ਦੀ ਦੇਣੀ ਹੈ ਇਹ?
ਇਹਦੀ ਪੱਟੀ ਪਾ ਅੱਜ ਇਹਦਾ ਦੇਣ ਵਾਲਾ ਰੇਟ ਰੱਖ ਦੇਣਾ ਦੋ ਲੱਖ ਤੇ ਪਚਾਸੀ ਹਜ਼ਾਰ ਦੀ ਦੇ ਦੇਣੀ ਯਾਰ, ਬਸ ਦੇ ਦੇਣੀ।
ਬੋਲੋ। ਹਾਂ, ਦੋ ਲੱਖ ਤੇ ਪਚਾਸੀ ਹਜ਼ਾਰ ਦੀ। ਜੇ ਮੈਂ ਕਹਾਂ ਵੀ ਮਾਣ ਤਾਣ ਕਰ ਦੂੰ, ਕਿੰਨਾ ਕੁ ਕਰੋਗੇ?
ਮਾਣ ਤਾਣ ਨਹੀਂ ਪੱਟੀ ਪਾ ਇਹ 'ਚ ਹੋਣਾ ਹੋਣਾ ਨਹੀਂ ਇਹ 'ਚ।
ਹਾਂ, ਹੋਣਾ ਨਹੀਂ ਦੋ ਲੱਖ ਤੇ ਪਚਾਸੀ ਹਜ਼ਾਰ ਦੇ ਵਿੱਚੋਂ।
ਹਾਂ, ਦੇਣ ਵਾਲਾ ਰੇਟ ਹੀ ਰੱਖਤਾ ਆਪਾਂ, ਬਾਕੀ ਹੋਰ ਕਿਸੇ ਗੱਡੀ ਚੋਂ ਮਾਣ ਤਾਣ ਕਰਾ ਲਈ, ਇਹ 'ਚੋਂ ਰਹਿਣ ਦੇ, ਇਹ ਮਹਿੰਗੀ ਲਈਏ ਫਿਰ।
ਓਕੇ, ਲੈ ਮਿੱਤਰੋ ਚੱਕੋ ਕਰਾਂ ਦੋ ਲੱਖ ਤੇ ਪਚਾਸੀ ਹਜ਼ਾਰ ਦੇ ਵਿੱਚ ਅਸੀਂ ਚੋਂ ਰਹਿਣ ਦੀ ਹੈ। ਠੀਕ ਆ। ਤੇ ਜਿਹੜੇ ਇੱਧਰਲੇ ਪਾਸੇ ਖੜੀ ਆ ਵਰਨਾ ਜੀ?
ਇਹ ਬਾਊ ਇਹ ਇਹਦਾ ਇੱਕ ਤਾਂ ਚੁਰੰਜਾ ਸੌ ਨੰਬਰ ਆ ਛੋਟਾ, ਦੂਜਾ ਇਹਦੀ ਸਭ ਤੋਂ ਵੱਡੀ ਖਾਸੀਅਤ ਇਹ ਆ, ਇਹ ਆਟੋਮੈਟਿਕ ਆ, ਆਟੋਮੈਟਿਕ ਆ।
ਹੂੰ, ਅਸੀਂ ਆਟੋਮੈਟਿਕ ਹੈ। ਠੀਕ ਹੈ ਜੀ। ਇਹ ਮਾਡਲ ਕਿੰਨਾ ਹੈ?
ਇਹ ਬਾਰਾਂ ਮਾਡਲ ਹੈ।
ਬਾਰਾਂ ਮਾਡਲ ਹੈ।
ਹਾਂਜੀ,
ਓਕੇ, ਤੇ ਧਰਮੇ ਚਾਰੇ ਪਾਸੋਂ ਕੰਡੀਸ਼ਨ ਦਿਖਾ ਭਾਈ। ਕੰਡੀਸ਼ਨ ਦੀ ਇਹ ਵੀ ਓਰੀਜਨਲ ਹੈ ਸਾਰੀ?
ਕਿੰਗ ਹੋ ਸਕਦੀ ਆ, ਮੇਜਰ ਕੋਈ ਨਹੀਂ ਲੱਗੀ ਵੱਜੀ, ਬੁਨਟ ਚੱਕ ਕੇ ਦਿਖਾ ਦੇ ਭਾਵਾਂ।
ਹਾਂਜੀ, ਨਾ ਕੋਈ ਚੱਕਰ ਨਹੀਂ, ਫਿਰ ਤਾਂ ਤਸੱਲੀ ਹੈ। ਬਸ ਡਿਮਾਂਡ ਕੀ ਹੈ ਗੱਡੀ ਦੀ?
ਭਾਈ ਡਿਮਾਂਡ ਆ ਨਾ ਇਹਦੀ ਇਦਾਂ ਆ, ਦੇਣ ਵਾਲਾ ਇੱਕ ਰੇਟ ਆ ਦੋ ਲੱਖ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਬਾਰਾਂ ਮਾਡਲ।
ਬਾਰਾਂ ਬਾਰਾਂ ਮਾਡਲ ਆਟੋਮੈਟਿਕ, ਚੁਰੰਜਾ ਸੌ ਨੰਬਰ।
ਓਕੇ, ਦੋ ਲੱਖ ਤੇ ਪਝੱਤਰ ਹਜ਼ਾਰ ਰੇਟ ਹੈ।
ਹਾਂਜੀ, ਦੋ ਹਜ਼ਾਰ ਦੋ ਲੱਖ ਪਝੱਤਰ ਹਜ਼ਾਰ ਤੇ ਮਾਣ ਤਾਣ ਕਰ ਦਾਂਗੇ ਵਿੱਚੋਂ।
ਓਕੇ, ਤੇ ਜਿਹੜਾ ਆਹ ਟਰੈਕਟਰ ਖੜਾ ਛੱਤੀ ਤੀਹ?
ਇਹ ਪੱਟੀ ਇਹ ਪਿਛਲੀ ਵੀਡੀਓ 'ਚ ਪਾਇਆ ਸੀਗਾ ਆਪਾਂ, ਉਹ ਬੰਦੇ ਸਾਈ ਦੇ ਗਏ, ਮੁੜ ਕੇ ਲੈਣ ਨਹੀਂ ਆਏ, ਤੇ ਮੈਂ ਜਵਾਬ ਦਿੱਤਾ ਜਿਹੜੇ ਬੰਦਿਆਂ ਦਾ ਫੋਨ ਆਉਂਦਾ ਸੀ।
ਹਾਂਜੀ ਹਾਂਜੀ। ਅੱਛਾ, ਜੇ ਕੋਈ ਚਲੋ ਹਾਂ
ਇਹ ਹੁਣ ਆਪਾਂ ਦੁਬਾਰਾ ਸੇਲ ਕਰਨਾ।
ਬਾ ਫਿਰ ਬੋਲੋ, ਇਹ ਕਿੰਨਾ ਸੱਤ ਕਿੰਨਾ ਮਾਡਲ ਦੀ ਇਹ?
ਸੱਤ ਮਾਡਲ ਆ ਪੱਟੀ ਪਾ, ਹਰਿਆਣੇ ਦਾ।
ਸੱਤ ਮਾਡਲ ਹੈ। ਇਹਦਾ ਨੰਬਰ ਹੈਗਾ ਤੀਗਾ ਹਰਿਆਣੇ ਦਾ।
ਹਾਂ,
ਹੁਣ ਇਹਦਾ ਜਿਹੜਾ ਮਤਲਬ ਥੋੜੀ ਮੋਟੀ ਲੀਕਿੰਗ ਦੀ ਸਮੱਸਿਆ ਤੀ ਕਰਵਾਤਾ, ਕਿੰਨੇ ਦਾ ਦਵਾਂਗੇ ਆਪਾਂ ਇਹ?
ਉਹ ਕਰਾਤਾ ਸੈੱਟ। ਇਹ ਪੱਟੀ ਇਹ ਦੇ ਦਾਂਗੇ ਸਵਾ ਦੋ ਲੱਖ ਦਾ, ਦੋ ਲੱਖ ਪੱਚੀ ਹਜ਼ਾਰ ਦਾ ਦੇ ਦਾਂਗੇ।
ਚੱਕੋ ਮਿੱਤਰੋ, ਸੱਤ ਮਾਡਲ ਦੋ ਲੱਖ ਤੇ ਪੱਚੀ ਹਜ਼ਾਰ ਦਾ, ਨਿਊ ਹਾਲੈਂਡ ਛੱਤੀ ਤੀਹ।
ਤੇ ਛਤਰੀ ਹੁੱਡ ਲੱਗੀ ਆ।
ਹਾਂ, ਹੁੱਡ ਵਗੈਰਾ ਲੱਗਿਆ ਹੋਇਆ। ਤੇ ਜਿਹੜੀ ਆਹ ਖੜੀ ਇੱਧਰਲੇ ਪਾਸੇ ਆਡੀ ਹੈ ਇਹ?
ਇਹ ਓਡੀ ਹੈ,
ਆਡੀ ਦਾ ਕਿਹੜਾ ਮਾਰਕਾ ਇਹ?
ਇਹ ਓਡੀ ਏ ਸਿਕਸ ਆ।
ਏ ਸਿਕਸ, ਚੰਡੀਗੜ੍ਹ ਨੰਬਰ ਹੈ।
ਹਾਂ, ਚੰਡੀਗੜ੍ਹ ਨੰਬਰ ਆ।
ਤੇ ਕੀ ਗੱਲਬਾਤ ਰਹੂਗੀ ਇਹ ਵਿੱਚੋਂ, ਕਿਵੇਂ ਕੰਡੀਸ਼ਨ ਇਹਦੀ?
ਏ ਵਨ ਕੰਡੀਸ਼ਨ ਦੀ ਕਾਰ ਆ ਬਾਈ।
ਅੱਛਾ, ਅਲਾਈ ਟਾਇਰ।
ਹਾਂ, ਕੋਈ ਐਕਸੀਡੈਂਟ ਨਹੀਂ, ਕੋਈ ਕੁਛ ਨਹੀਂ, ਟਾਇਰ ਟੱਪਾ ਵਧੀਆ ਆ, ਠੀਕ ਆ।
ਹੂੰ, ਓਕੇ, ਨਵੇਂ ਟਾਇਰ ਨੇ ਹਨਾ।
ਹਾਂਜੀ
ਕੀ ਡਿਮਾਂਡ ਆ ਵੀ ਗੱਡੀ ਦੀ ਇਹਦੀ?
ਪੱਟੀ ਭਾ ਇਹਦੀ ਡਿਮਾਂਡ ਆ ਜਿਹੜੀ ਉਹ ਰੱਖੀ ਗਈ ਆ ਸਾਢੇ ਛੇ ਲੱਖ ਰੁਪਈਏ ਦੀ ਦੇਣੀ ਆ।
ਹੂੰ, ਦੇਣੀ ਆ?
ਹਾਂ ਜੀ।
ਮੰਗਣ ਨੂੰ ਜਿਹਨੇ ਮਰਜ਼ੀ ਮੰਗ ਲਈਏ।
ਹਾਂ ਜੀ। ਸਾਢੇ ਛੇ ਦੀ।
ਲੈ ਮਿੱਤਰੋ, ਛੇ ਲੱਖ ਤੇ ਪੰਜਾਹ ਹਜ਼ਾਰ ਦੇ ਵਿੱਚ। ਇਹ ਮਾਡਲ ਕਿੰਨਾ?
ਬਾਰਾਂ ਮਾਡਲ ਆ।
ਬਾਰਾਂ ਮਾਡਲ ਆਡੀ, ਛੇ ਲੱਖ ਤੇ ਪੰਜਾਹ ਹਜ਼ਾਰ ਦੀ ਬਣੂ।
ਹਾਂ ਬਈ ਹਾਂ।
ਹਾਂ, ਤੇ ਜਿਹੜੀ ਇੱਧਰਲੇ ਪਾਸੇ ਖੜੀ ਹੈ ਜੀ ਫੋਰਚੂਨਰ, ਮੈਨੂੰ ਆਹ ਦੱਸੋ ਕਰਾ।
ਇਹ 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 ਚੌ- ਇਹ ਚੌਦਾਂ ਮਾਡਲ ਆ ਭੱਟੀ ਭਾ।
ਹੂੰ
ਇਹਦੀ ਸਾਈ ਆਈ ਸੀ, ਇਹ ਵੀ ਟਰੈਕਟਰ ਵਾਂਗੂ ਬੰਦੇ ਸਾਈ ਛੱਡ ਗਏ।
ਅੱਛਾ,
ਇਹ ਇਹ ਵੀ ਆਪਾਂ ਇੱਕ ਹੀ ਰੇਟ ਇਹਦਾ ਫਿਕਸ ਸਾਢੇ ਸੱਤ ਹੀ, ਸਾਢੇ ਸੱਤ ਦੀ ਦੇ ਦਾਂਗੇ।
ਸਾਢੇ ਸੱਤ ਲੱਖ ਦੀ ਦੇਣੀ ਆ। ਚੌਦਾਂ ਮਾਡਲ ਹੈ, ਸਾਢੇ ਸੱਤ ਲੱਖ ਦੀ ਦਵਾਂਗੇ।
ਹਾਂ ਜੀ।
ਠੀਕ ਹੈ, ਇਹਦਾ ਨੰਬਰ ਹੈਗਾ ਪੀ ਬੀ ਦਸ ਲੁਧਿਆਣੇ ਦਾ, ਪੰਜਾਬ ਦਾ ਨੰਬਰ ਹੈ ਤੇ ਆਟੋਮੈਟਿਕ ਹੈ, ਹਨਾ?
ਲੁਧਿਆਣੇ ਦਾ ਚੌਦਾਂ ਮਾਡਲ ਆ, ਪੰਜਾਬ ਨੰਬਰ ਹੈ, ਆਟੋਮੈਟਿਕ ਹੈ।
ਓਕੇ, ਤੇ ਰੇਟ ਇਹਦਾ ਦੱਸਿਆ ਬਾਈ ਸੱਤ ਲੱਖ ਤੇ ਪੰਜਾਹ ਹਜ਼ਾਰ।
ਰੇਟ ਹਾਂ, ਸੱਤ ਪੰਜਾਹ ਫਿਕਸ ਹੀ ਆ। ਇਹ ਚ ਮ- ਇਹ ਹੁਣ ਜਿਹਨੇ ਸੱਤ ਪੰਜਾਹ ਲਾਉਣਾ ਉਹ ਫੋਨ ਲਾਵੇ, ਜਿਹਨੇ ਪੰਜ ਹਜ਼ਾਰ ਵੀ ਘੱਟ ਲਾਉਣਾ ਉਹ ਨਾ ਲਾਵੇ।
ਓਕੇ, ਸਾਢੇ ਸੱਤ ਲੱਖ ਦੀ ਬਣੂ। ਹਾਂ, ਉਹ ਨਾ ਲਵੇ।
ਗੁੱਸਾ ਨਾ ਕਰੇ ਕੋਈ ਵੀਰ ਵੀ ਕਹਦੇ ਵੀ ਹੁਣ ਮਾਣ ਕਰਦਾ ਗੱਡੀਆਂ ਵਿਕਦੀਆਂ ਕਰਕੇ, ਪਰ ਯਾਰ ਫੋਨ ਬਹੁਤ ਆਉਂਦੇ ਭੱਟੀ, ਆਪਾਂ ਵੀ ਹਨਾ ਮੇਰਾ ਤਾਂ
ਠੀਕ ਹੈ। ਹਾਂ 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 ਹੂੰ ਸਹੀ ਗੱਲ ਹੈ। ਆਪਾਂ ਜੇ ਘੱਟ ਮੰਗ ਲੈਂਦੇ ਹਾਂ, ਬਾਹਲੇ ਸੱਜਣ ਕਹਿੰਦੇ ਆ ਵੀ ਯਾਰ ਹੋ ਸਕੇ ਇਦੋਂ ਵੀ ਘੱਟ ਦੇ ਦੇਣਾ, ਬਲਕਿ ਰੇਟ ਫਿਕਸ ਹੁੰਦੇ ਆ।
ਹਾਂ ਜੀ, ਤੇ ਉਹ ਫਿਕਸ ਆ ਭਾਜੀ ਇਹਦੇ ਇਹਦੇ ਫਿਕਸ ਆ, ਬਾਕੀ ਜੇ ਚੋਂ ਕਹੂੰਗਾ ਕਰਾ ਲਈ।
ਓਕੇ, ਤੇ ਜਿਹੜੀ ਫਿਰ ਆਹ ਖੜੀ ਐਕਸ ਯੂ ਵੀ, ਇਹਦੇ ਬਾਰੇ ਦੱਸੋ ਥੋੜਾ ਜਿਹਾ।
ਇਹ ਚੌਦਾਂ ਮਾਡਲ ਆ ਭੱਟੀ ਗੱਡੀ, ਠੀਕ ਹੈ, ਪਹਿਲੇ ਨਾਂ ਦੀ ਕਾਰ ਆ, ਚੌਦਾਂ ਮਾਡਲ ਆ, ਇੰਸ਼ੋਰੈਂਸ ਫੁੱਲ ਆ, ਦੋ ਹੀ ਚਾਬੀਆਂ,
ਹੂੰ ਚੌਦਾਂ ਮਾਡਲ। ਠੀਕ ਹੈ ਜੀ। ਜੀ ਅੱਛਾ, ਫੁੱਲ ਸੋਰਸ ਆ, ਦੋਨੇ ਚਾਬੀਆਂ ਮਿਲਣਗੀਆਂ, ਮੋਗੇ ਦਾ ਨੰਬਰ ਹੈ।
ਫੁੱਲ ਇੰਸ਼ੋਰੈਂਸ, ਦੋਨੇ ਹੀ ਚਾਬੀਆਂ। ਇਹਦਾ ਇੱਕ ਚੱਕਰ ਆ ਅੱਸੀ ਇਕਿਆਸੀ।
ਨੰਬਰ ਵੀ ਅੱਸੀ ਇਕਿਆਸੀ ਹੈ। ਹਾਂਜੀ।
ਇਹਦਾ ਭੱਟੀ ਇੱਕ ਚੱਕਰ ਆ ਇਹਦਾ ਇੱਥੋਂ ਹਨਾ ਇੰਨਾ ਪਿੱਲਰ ਤਿਆਰ ਆ।
ਹੂੰ ਅੱਛਾ।
ਆ ਆ ਬੁਨਟ ਚੱਕ ਕੇ ਦਿਖਾ ਦੇ, ਇਹ ਓਕੇ ਆ।
ਹੂੰ ਓਕੇ, ਦਿਖਾਈ ਦੇ।
ਇੱਕ ਮਿੰਟ ਮੈਂ ਦਿਖਾਉ, ਬੁਨਟ ਚੱਕਦਾ।
ਚੱਲ ਡਰਾਈਵਰ ਸਾਈਡ ਤੋਂ ਬਾਈ ਕਹਿੰਦਾ ਇਹਦੇ ਇੱਧਰਲਾ ਪਿੱਲਰ ਤਿਆਰ ਹੈ, ਦੱਸ ਵੀ ਦੇਣਾ ਚਾਹੀਦਾ ਵਧੀਆ ਵੀ ਇਹ ਸੁੱਖੇ ਦੀ ਇਹ ਘੈਂਟ ਗੱਲ ਹੈ ਵੀ ਇਹ ਦੱਸ ਦਿੰਦਾ ਹੁੰਦਾ ਜੇ ਕੋਈ ਗੱਡੀ ਹਨਾ।
ਆ ਲੈ
ਓਕੇ, ਆਹ ਦੇ, ਹਾਂ ਆਹ ਚੀਜ਼ ਲੱਗੀ ਹੋਈ ਹੈ, ਆਹ ਦੇ ਉਹ।
ਇਧਰਲਾ ਪਿੱਲਰ ਆ, ਗੋਡੇ ਸਹੀ ਆ, ਆ ਵੀ ਆ ਵੀ, ਤੇ ਇਧਰਲਾ ਪਿੱਲਰ ਤਿਆਰ ਆ।
ਹੂੰ ਹਾਂ ਠੀਕ ਹੈ।
ਤੇ ਹੋਰ ਇਹਦੇ ਚ ਕੋਈ ਇਹ ਨਾ ਸੋਚੇ ਕੋਈ ਵੀ ਇਹ ਨਹੀਂ ਲੱਗੀ ਆ, ਸਿਰਫ ਐਵੇਂ ਇੱਕ ਗਿੱਠ ਦਾ ਪਿੱਲਰ ਤਿਆਰ ਆ, ਉਹ ਦੱਸ ਕੇ ਆ।
ਹੂੰ ਹੂੰ ਓਕੇ,
ਬਾਕੀ ਕਾਰ ਸਾਰੀ ਜੈਨੂਅਨ ਵਧੀਆ ਹੈ, ਟਚਿੰਗ ਟੁਚਿੰਗ ਹੈਗੀ ਆ, ਤੇ ਟਾਇਰ ਇਹਦੇ ਪੈਂਦੇ ਆ, ਇੱਕ ਟਾਇਰ ਵਧੀਆ, ਬਾਕੀ ਟਾਇਰ ਇਹਦੇ ਪੈਂਦੇ ਹੀ ਆ, ਪੈਂਦੇ ਆ ਇਹਦੇ ਤਿੰਨ ਤਿੰਨ ਟਾਇਰ।
ਠੀਕ ਹੈ। ਬਾਕੀ ਇੱਕ ਟਾਇਰ ਚੰਗਾ, ਤਿੰਨ ਟਾਇਰ ਪੈਂਦੇ ਆ। ਮਾਡਲ ਦੱਸਿਆ ਬਾਰਾਂ ਚੌਦਾਂ ਮਾਡਲ।
ਚੌਦਾਂ ਚੌਦਾਂ ਮਾਡਲ ਆ।
ਚੱਲੀ ਕਿੰਨੀ ਹੋਣੀ ਆ ਫਿਰ ਇਹ?
ਇਹ ਚੱਲੀ ਪੱਟੀ ਰੀਜਨਲ ਆ, ਬੈਕ ਨਹੀਂ ਕੀਤਾ ਮੀਟਰ, ਇੱਕ ਲੱਖ ਪੱਚੀ ਹਜ਼ਾਰ ਚੱਲੀ ਆ, ਪੱਚੀ ਹਜ਼ਾਰ ਚੱਲੀ ਰੀਜਨਲ।
ਇੱਕ ਲੱਖ ਤੇ ਪੱਚੀ ਹਜ਼ਾਰ ਚੱਲੀ ਹੋਈ ਹੈ, ਚੌਦਾਂ ਮਾਡਲ ਹੈ, ਪੰਜਾਬ ਨੰਬਰ ਹੈ।
ਹਾਂ, ਅੰਦਰੋਂ ਇੰਟੀਰੀਅਲ ਦਿਖਾ, ਨਵਾਂ ਪਿਆ ਐਨ।
ਕਰਵਾਤਾ ਚੈੱਕ ਅੰਦਰੋਂ ਤਾਂ। ਤੇ ਮੈਨੂੰ ਇਹ ਦੱਸ ਬਈ, ਇਹਦਾ ਕੋਈ ਜਾਇਜ਼ ਜਾਇਜ਼ ਰੇਟ ਦੱਸ।
ਪੱਟੀ ਜਿੱਦਾਂ ਤੂੰ ਕਹੂੰਗਾ ਕਰ ਲਾਂਗੇ, ਤੂੰ ਵੀ ਘੁੰਮਦਾ ਫਿਰਦਾ ਰਹਿਣਾ, ਦੱਸ ਬੋਲ ਕਿੱਦਾਂ ਕਰੀਏ।
ਹਾਂ, ਨਹੀਂ ਤੁਸੀਂ ਥੋੜਾ ਮੰਗੋ ਤਾਂ ਸਹੀ, ਮੈਨੂੰ ਦੱਸੋ ਫਿਰ।
ਇਹਦਾ ਕਿੰਨਾ ਮੰਗ ਲਈਏ? ਤਿੰਨ ਮੰਨ,
ਤੈਨੂੰ ਤਾਂ ਬੋਲਾ ਹੈ, ਤੂੰ ਥੋ ਜਾਇਜ਼ ਜਾਇਜ਼ ਦੇਣ ਲੈਣ ਵਾਲੀ ਗੱਲ ਕਰ ਕੋਈ।
ਫਿਰ ਤੂੰ ਦੱਸ ਦੇ ਕੀ ਕਹਿਣਾ, ਤੂੰ ਦੱਸ ਦੇ, ਆਪਾਂ ਏਦਾਂ ਹੀ ਦੇ ਦੇਣੀ ਗੱਡੀ, ਜੋ ਤੂੰ ਕਹਿ ਦੂੰਗਾ ਕਰ ਦਾਂਗੇ।
ਹਾਂ ਹੈਂ,
ਇਹ ਚੋਂ ਜੋ ਤੂੰ ਕਹਿ ਦੂੰਗਾ ਕਰ ਦਾਂਗੇ।
ਥੋੜੇ ਦੱਸ ਤਾਂ ਸਹੀ, ਰੇਟ ਤਾਂ ਦੱਸਣਾ।
ਰੇਟ ਤੈਨੂੰ ਕਿਹਾ ਤਿੰਨ ਲੱਖ ਕਹਿਤਾ ਆਪਾਂ ਤੈਨੂੰ, ਹੁਣ ਜੋ ਤੂੰ ਕਰਨਾ ਤੂੰ ਕਰ ਦੇ, ਜੋ ਕਹੂੰਗਾ ਆਪਾਂ ਮੰਨ ਲਾਂਗੇ ਇਹਦਾ, ਕਹਿ ਦੇ
ਹੈਂ, ਕਹਿੰਦਾ ਇੱਕੋ ਇੱਕ ਰੇਟ ਦੋ ਲੱਖ ਤੇ ਸੱਤਰ ਹਜ਼ਾਰ ਦੀ ਗੱਡੀ ਬਣੂ। ਓਕੇ ਆ, ਚੱਕੋ ਮਿੱਤਰੋ ਲੈ।
ਬਸ ਠੀਕ ਆ। ਤੈਨੂੰ ਜਿਹੜਾ ਜੇ ਚ ਤੈਨੂੰ ਕਹਿਤਾ ਕਹਿਤਾ।
ਠੀਕ ਹੈ ਜੀ। ਤੇ ਜਿਹੜੀ ਆਹ ਖੜੀ ਹੁਣ ਆਹ ਦੱਸ।
ਹਾਂ, ਇਹ ਬਾਈ ਬੰਪਰ ਟੂ ਬੰਪਰ ਰੀਨਲ ਕਾਰ ਆ,
Safari bumper to bumper
ਇਹਦਾ ਪਹਿਲਾਂ ਘੇਰਾ ਘੁਮਾ ਗੱਡੀ ਦਾ ਦਿਖਾ ਤੇ ਲੋਏ ਟਾਇਰ ਦਿਖਾ।
ਤਰ ਮੈਂ ਕਰਵਾ ਕਰਾਂ ਚੈੱਕ ਵੀ ਚਾਰੇ ਪਾਸੇ ਗੇੜਾ ਦੇ ਕੇ ਆ, ਬਲੈਕ ਰੰਗ ਦੀ ਆ ਸਫਾਰੀ।
ਤੇ ਕਾਲੇ ਸ਼ੀਸ਼ੇ ਆ।
ਹੂੰ।
ਤੇ ਗੱਡੀ ਇੰਜਨ ਗੇਅਰ ਦੀ ਐਦਾਂ ਦੀ ਆ, ਨਵੀਂ ਪਈ, ਰੁਪਈਆ ਪਈ ਇੰਜਨ।
ਨੰਬਰ ਵੀ ਬੜਾ ਘੈਂਟ ਆ, ਪੀ ਬੀ ਪੈਂਹਠ ਜ਼ੀਰੋ ਪੰਜ ਸੌ ਪੱਚੀ ਨੰਬਰ। ਵਿੱਚੋਂ ਚੈੱਕ ਕਰਾ ਇਹਨੂੰ, ਖੁੱਲੇ ਗੱਡੀ। ਅਰੇ ਮੈਂ ਓਏ ਗੱਡੀ ਬਹਿ ਜਾ ਬਹਿ ਜਾ ਕਰਾਉਂਦੀ ਆ। ਲਵੇ ਫੋਰਚੂਨਰ ਖੜੀ ਆ, ਉਧਰ ਨਹੀਂ ਲੋਕ ਝਾਕਦੇ, ਇੱਧਰ ਨੂੰ ਝਾਕਦੇ ਆ। ਹੈਂ, ਅਲਾਏ ਤੇ ਟਾਇਰ ਕਰਵਾਈ ਚੈੱਕ। ਮਾਡਲ ਬਾਰਾਂ?
ਬਾਰਾਂ model.
Bumper to bumper original ਹੈ।
ਰੀਜਨਲ, ਰੀਜਨਲ।
ਆਹ ਤਾਂ ਯਾਰ ਮੂਹਰੋਂ ਲੱਗਿਆ ਮੈਨੂੰ।
ਕਿਹੜਾ ਪੱਟੀ?
ਆਹ ਪੇਂਟ।
ਪੱਟੀ ਇਹ ਕੰਪਾਊਂਡ ਕਰਾਇਆ ਆ।
ਅੱਛਾ।
ਇਹ ਹੈ ਨਾ ਸਕ੍ਰੈਚ ਸੀਗੇ ਇਹ ਤੇ ਕੰਪਾਊਂਡ ਕੰਪਾਊਂਡ ਕਰਾ ਕੇ ਲੈਕਰ ਮਰਾਇਆ ਇੱਥੇ।
ਹੂੰ। ਅੱਛਾ।
ਉਹ ਚੀਜ਼ ਨਹੀਂ ਕੀਤੀ ਟੁੱਟ ਭੱਜ, ਐਦਾਂ ਨਹੀਂ।
ਉਹਦਾ- ਹਾਂ।
ਹੋਰ ਕਿਤੇ ਵੀ ਦੇਖ ਲਾ। ਇਹ ਗਿਣਤੀ 'ਚ ਨਹੀਂ ਆਉਂਦੀਆਂ ਆਉਂਦੀਆਂ ਪਲਾਸਟਿਕ ਦੀਆਂ ਚੀਜ਼ਾਂ।
ਠੀਕ ਆ।
ਠੀਕ ਹੈ, ਗਾਂਹ ਵੀ ਚਲੋ ਆਪਾਂ ਆਹ ਲੋਹੇ ਦਾ ਕੋਈ ਪਾਰਟ ਦਿਖਾ ਦੇ ਮੈਨੂੰ, ਕਲਮ ਲੱਗੀ ਵੀ ਦਿਖਾ ਦੇ।
ਠੀਕ ਹੈ।
ਐਨ ਪੂਰੀ ਜੈਨੂਅਨ ਕਾਰ ਆ, ਨਵੇਂ ਆਰ ਕੀ ਕਾਰਵਾਈ।
ਕੀ
ਪੈਂਹਠ ਹਜ਼ਾਰ ਏਜੰਸੀ ਰਿਕਾਰਡ ਚੱਲੀ ਆ।
ਪੈਂਹਠ ਹਜ਼ਾਰ ਚੱਲੀ ਹੋਈ ਹੈ। ਓਨਰ ਕਿਵੇਂ ਹੋਏ ਗੱਡੀ?
ਏਜੰਸੀ ਰਿਕਾਰਡ। ਓਨਰ ਇਹ ਪੱਟੀ ਪਾ ਪਹਿਲੇ ਓਨਰ ਹੀ ਆ।
ਅੱਛਾ, ਫਸਟ ਓਨਰ ਹੈ।
ਫਸਟ ਓਨਰ।
ਕਿੰਨੇ ਦੀ ਬਣੂ, ਕਿੰਨੇ ਦੀ ਵੀ ਇਹ ਗੱਡੀ?
ਪੱਟੀ ਇਹ ਦਵਾਂਗੇ ਆਪਾਂ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਦੀ।
ਤਿੰਨ ਲੱਖ ਤੇ ਪੰਤਾਲੀ ਹਜ਼ਾਰ ਦੀ।
ਹਾਂ, ਇਹ ਦੇਣ ਵਾਲਾ ਰੇਟ ਜੈਸ ਨੋ ਵਾਲਾ ਹੀ ਹੈ।
ਜੈਸ ਨੋ ਵਾਲਾ ਰੇਟ ਹੈ। ਓਕੇ।
ਇਹ ਦਵਾਂਗੇ ਵੀਆਈਪੀ ਬੰਦੇ ਨੂੰ, ਵਧੀਆ ਬੰਦੇ ਨੂੰ ਦਵਾਂਗੇ।
ਹਾਂ।
ਅ- ਆਮ ਜਿੱਦਾਂ ਯਾਰ ਜਿਹੜੇ ਕਈ ਬੰਦਿਆਂ ਨੇ ਲੱਖ ਡੇਢ ਲੱਖ ਲਾਉਣਾ, ਉਹ ਨਾ ਤੰਗ ਕਰਨ ਮੇਰਾ ਵੀਰ। ਉਹ ਜਦੋਂ ਆਪਾਂ ਕੋ ਆ ਗਈ ਲੱਖ ਡੇਢ ਲੱਖ ਵਾਲੀ, ਉਦੋਂ ਆਪਾਂ ਤੈਨੂੰ ਉਹਦੀ ਸੱਦ ਕੇ ਐਡ ਕਰਾ ਦਾਂਗੇ।
ਹਾਂ ਉਦੋਂ ਆਪਾਂ- ਤੇ ਜਿਹੜੀ ਆਹ ਖੜੀ ਆ ਵਰਨਾ ਫਿਰ?
ਇਹ ਵਰਨਾ ਬਾਈ ਦੋ ਹਜ਼ਾਰ ਬਾਰਾਂ ਮਾਡਲ ਆ, ਤੇਰਾਂ ਦੀ ਕਾਪੀ ਹੈ ਇਹਦੀ।
ਓਕੇ।
ਤੇਰਾਂ ਚ ਨਿਕਲੀ ਆ।
ਕਿਹੜੀ ਹੈ, ਇੱਕ ਪੁਆਇੰਟ ਛੇ ਹੈ ਇਹ?
ਇੱਕ ਪੁਆਇੰਟ ਛੇ।
ਓਕੇ।
ਲੋਹੇ ਟਾਇਰ ਲੱਗੇ ਆ ਇਹਨੂੰ।
ਹੂੰ, ਵਿੱਚੋਂ ਕੰਡੀਸ਼ਨ ਇਹਦੀ ਵੀ ਚੈੱਕ ਕਰਵਾ ਦੇ ਬਈ। ਇਹਦਾ ਨੰਬਰ ਕਿੱਥੋਂ ਦਾ, ਪੰਜਾਬ?
ਇਹ ਵੀ ਪੰਜਾਬ ਨੰਬਰ ਆ।
ਇਹਦੀ ਕੀ ਡਿਮਾਂਡ ਆ ਗੱਡੀ ਦੀ?
ਪੱਟੀ ਇਹਦੀ ਡਿਮਾਂਡ ਇਦਾਂ ਆ, ਇਹ ਆਹ ਦੋ ਲੱਖ ਤੇ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਹੂੰ ਬਾਰਾਂ ਮਾਡਲ ਦੋ ਲੱਖ ਪਚਾਨਵੇਂ ਹਜ਼ਾਰ ਦੀ।
ਹਾਂ।
ਓਕੇ, ਤੇ ਇਹਦੇ ਵਿੱਚ ਮਾਣ ਤਾਨ ਹੋ ਸਕਦਾ ਮੌਕੇ ਤੇ?
ਥੋੜਾ ਬਹੁਤਾ ਕਰ ਦਾਂਗੇ।
ਲੈ ਮਿੱਤਰੋ, ਕਰਿਓ ਸੰਪਰਕ। ਦੁਬਾਰਾ ਫੇਰ ਦੱਸ ਦਿੰਦੇ ਆ, ਪਿੰਡ ਗੰਨਾ ਪਹੁੰਚੇ ਹੋਏ ਆ। ਇਹ ਆਪਣਾ ਪਿੰਡ ਗੰਨਾ ਬਈ ਫਿਲੌਰ ਤੋਂ ਤਲਵਣ ਰੋਡ ਤੇ ਹੈ ਨਾ?
ਫਿਲੌਰ ਤੋਂ ਤਾਂ।
ਤੇ ਸੁੱਖੇ, ਮੋਬਾਈਲ ਨੰਬਰ ਦੱਸਿਓ ਆਪਣਾ।
ਆਪਣਾ ਇੱਕ ਹੈਗਾ ਅਠਾਨਵੇਂ ਇੱਕ ਇਕਤਾਲੀ ਚੌਦਾਂ ਛੇ ਇਕਵੰਜਾ।
ਜੀ।
ਇੱਕ ਹੈਗਾ ਉਨਾਸੀ ਛਿਆਸੀ ਸਤਾਸੀ ਅਠਾਹਠ ਅਠਵੰਜਾ।
ਓਕੇ।
ਹਾਂਜੀ।
ਤੇ ਲੈ ਮਿੱਤਰੋ, ਕਰੋ ਸੰਪਰਕ ਬਾਈ ਨਾਲ।